ਮੇਰਾ ਨਾਮ ਗੁਰਜੋਤ ਸਿੰਘ ਹੈ ਜੀ, ਪਿੰਡ ਜਰਗੜੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਜੀ। ਮੈਂ ਪਿਛਲੇ 15-16 ਸਾਲਾਂ ਤੋਂ ਹੀ ਸਰ ਝੋਨੇ ਦੀ ਖੇਤੀ ਕਰ ਰਿਹਾ ਜੀ। ਝੋਨੇ ਦੇ ਵਿੱਚ ਜੀ ਮੇਨ ਪ੍ਰੋਬਲਮਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚੋਂ ਕਾਲਾ ਤੇਲਾ ਹੋ ਗਿਆ ਜੀ ਇੱਕ ਤਾਂ, ਇਹ ਆਪਣੇ ਝਾੜ ਨੂੰ ਬਹੁਤ ਪ੍ਰਭਾਵਿਤ ਕਰ ਦਿੰਦਾ ਜੀ। ਹੁਣ ਦੂਜੀ ਪ੍ਰੋਬਲਮ ਆ ਜੀ ਆਪਣੇ ਮੇਨ ਝੋਨੇ ਦੇ ਵਿੱਚ ਪੱਤਾ ਲਪੇਟ ਹੋ ਗਈ, ਗੋਹ ਵੀ ਸੁੰਡੀ ਹੋ ਗਈ, ਇਹਨਾਂ ਦੀਆਂ ਬਹੁਤ ਪ੍ਰੋਬਲਮ ਆਈ ਹੈ। ਇੱਕ ਵਾਰੀ ਪੱਤਾ ਲਪੇਟ ਦਾ ਅਟੈਕ ਚੱਲ ਰਿਹਾ ਸੀਗਾ, ਇਹ Corteva company ਵਾਲੇ ਜੀ ਇਹ ਆਪਾਂ ਨੂੰ ਮਿਲੇ ਜੀ, ਇਹਨਾਂ ਨੇ ਆਪਣਾ ਖੇਤ ਦੇਖਿਆ ਇਹਨਾਂ ਦਾ ਜੀ, ਇਹਨਾਂ ਨੇ ਕਿਹਾ ਵੀ ਆਪਣਾ ਟਰਾਇਲ ਲਾ ਕੇ ਦੇਖੋ, ਅਤੇ ਫਿਰ ਆਪਾਂ ਜੀ ਇਹਨਾਂ ਦਾ ਟਰਾਇਲ ਲਗਾਇਆ। ਇਹਦੇ ਨਾਲ ਹੀ ਬਾਕੀ ਅਸੀਂ ਆਪਾਂ ਹੋਰ ਸਪਰੇਅ ਕੀਤੀ, ਕਿਉਂਕਿ ਆਪਾਂ ਨੂੰ ਜਦੋਂ ਨਵੀਂ ਦਵਾਈ ਕੋਈ ਲਾਂਚ ਹੁੰਦੀ ਆ ਉਹ 'ਤੇ ਆਪਾਂ ਨੂੰ ਭਰੋਸਾ ਨਹੀਂ ਹੁੰਦਾ। ਜਿਹੜੀ ਆਪਾਂ ਜੀ ਦਵਾਈ Hibifen ਦਾ ਟਰਾਇਲ ਕੀਤਾ ਸੀਗਾ, ਲਗਾਈ ਸੀ, ਉਹਦੇ ਵਿੱਚ ਜਿਹੜੀਆਂ ਆਪਾਂ ਪਹਿਲਾਂ ਦਵਾਈਆਂ ਕਰਦੇ ਹਾਂ ਉਹਨਾਂ ਦੇ ਵਿੱਚ ਦਿਨ ਰਾਤ ਦਾ ਫਰਕ ਆ ਜੀ, ਬਹੁਤ ਜ਼ਿਆਦਾ ਫਰਕ ਆ। ਆਪਾਂ ਜੋ ਪਹਿਲਾਂ ਦਵਾਈਆਂ ਕਰਦੇ ਸੀ, ਆਪਾਂ ਉਹੀ ਦਵਾਈ ਸਾਰੀ ਆਪਾਂ 7-8 ਏਕੜ ਦੀ ਕੀਤੀ। ਜਿੱਥੇ ਇਹਨਾਂ ਦਾ ਟਰਾਇਲ ਲਗਾਇਆ ਸੀਗਾ Hibifen ਦਾ, ਉੱਥੇ ਤਕਰੀਬਨ ਦੂਜੇ ਦਿਨ ਸਾਰੀ ਸੁੰਡੀ ਖਤਮ ਹੋ ਗਈ ਸੀਗੀ। ਜਿੱਥੇ ਅਸੀਂ ਆਪਣੀ ਸਪਰੇਅ ਕੀਤੀ ਸੀਗੀ, ਉੱਥੇ ਅਸੀਂ 2-3 ਦਿਨ ਦੇਖਦੇ ਰਹੇ ਵੀ ਕੋਈ ਕੋਈ ਕੰਟਰੋਲ ਨਹੀਂ ਹੋਇਆ ਸੁੰਡੀ ਦਾ। ਇਹਨਾਂ ਨੂੰ ਸਿਫਾਰਸ਼ ਕਰਕੇ ਇਹਨਾਂ ਤੋਂ ਦਵਾਈ ਲਈ, ਫਿਰ ਉਹ ਅਸੀਂ 7 ਏਕੜ 'ਤੇ ਉਹੀ ਸਾਰੀ ਦਵਾਈ ਕੀਤੀ ਜੋ ਇਹਨਾਂ ਅਸੀਂ ਪਹਿਲਾਂ ਟਰਾਇਲ ਲਗਾਇਆ ਸੀ Hibifen ਦਾ, ਫਿਰ ਸਾਨੂੰ 100% ਰਿਜ਼ਲਟ ਮਿਲਿਆ। ਤਕਰੀਬਨ ਅੱਜ ਕੀਤੀ ਨੂੰ 53-54 ਦਿਨ ਹੋ ਗਏ ਜੀ, ਹਾਲੇ ਤੱਕ ਉਹ ਕੋਈ ਵੀ ਨਾ ਤੇਲਾ, ਨਾ ਮਤਲਬ ਪੱਤਾ ਲਪੇਟ, ਨਾ ਗੋਭੀ ਸੁੰਡੀ ਨਹੀਂ ਆਈ ਹੈਗੀ। ਅਸੀਂ ਇਹਦੇ ਬਰਾਬਰ ਆਪ ਦਾ ਜਿਹੜਾ ਮਤਲਬ ਪਹਿਲਾਂ ਦਵਾਈਆਂ ਆਪਾਂ ਕਰਦੇ ਉਹਨਾਂ ਦਾ ਕੀਤਾ ਸੀ, ਨਾਲ ਸਪਰੇਅ ਕੀਤੀ ਸੀ, ਉਹਦੇ ਅਸੀਂ ਬਾਅਦ 'ਚੋਂ ਫਿਰ ਦੁਬਾਰੇ ਹੋਰ ਸਪਰੇਆਂ ਕਰਕੇ ਮਤਲਬ ਪੱਤਾ ਲਪੇਟ ਨੂੰ ਕੰਟਰੋਲ ਕੀਤਾ। ਇਹਦਾ ਅੱਜ ਵੀ ਜੇ ਅਸੀਂ ਦੇਖੀਏ ਪੂਰਾ 100% ਰਿਜ਼ਲਟ ਆ, ਪਰ ਕੰਪਨੀ ਨੇ ਸਾਨੂੰ 20-25 ਦਿਨ ਕਿਹਾ ਸੀ, 20-25 ਦਿਨ ਗਰੰਟੀ ਆ ਸਾਡੀ, ਪਰ 50 ਦਿਨ ਹੋ ਗਏ ਅੱਜ, ਹਜੇ ਤੱਕ ਵੀ ਨਾ ਤੇਲਾ, ਨਾ ਗੋਭੀ ਸੁੰਡੀ, ਨਾ ਪੱਤਾ ਲਪੇਟ ਨਹੀਂ ਪਈ ਹੈਗੀ। ਪੌਦਿਆਂ ਦੀ ਕੁਆਲਿਟੀ ਆ ਉਹ ਦੂਏ ਮਤਲਬ ਸਪਰੇਅ ਨਾਲ ਪੌਦਿਆਂ ਦੀ ਕੁਆਲਿਟੀ ਵਧੀਆ ਸੀ, ਅਤੇ ਉਦੋਂ ਬਾਅਦ ਜਦੋਂ ਅਸੀਂ ਇਹ ਨਿਸਾਰ ਆਇਆ, ਨਿਸਾਰੇ ਦੇ ਵਿੱਚ ਸਿੱਟਿਆਂ ਦੀ ਕੁਆਲਿਟੀ ਦਾ ਬਹੁਤ ਫਰਕ ਰਿਹਾ ਜੀ। ਦਾਣੇ ਬਹੁਤ ਵਧੀਆ ਨੇ, ਜਿੱਥੇ ਆਪਣੀ ਹੋਰ ਸਪਰੇਅ ਕੀਤੀ ਹੋਈ ਆ ਉਹਦੇ ਨਾਲੋਂ ਇਹਦੀ ਜਾਣੀ ਕੁਆਲਿਟੀ ਬਹੁਤ ਵਧੀਆ ਜੀ। ਮੁੰਜਰਾਂ ਦਾ ਨਿਕਾਲ ਸੀਗਾ ਉਹ ਬਹੁਤ ਵਧੀਆ ਸੀਗਾ, ਦਾਣੇ ਇਹਦੇ ਬਹੁਤ ਸੁਨਹਿਰੀ ਸੀਗੇ, ਉਹਨਾਂ ਨਾਲ ਵਜਨਦਾਰ ਹੋ ਗਏ, ਉਹ ਸਾਰੇ ਦਾਣੇ ਕਲੀਅਰ ਸੀਗੇ, ਉਹ ਬਹੁਤ ਜ਼ਿਆਦਾ ਉਹਨਾਂ ਨੇ ਵਜਨ ਦਿੱਤਾ।
ਪਿਛਲੇ 2-3 ਦਿਨ ਹੋ ਗਏ ਜੀ ਕਟਾਈ ਕੀਤੀ ਨੂੰ, ਤੇ ਹੁਣ ਇਹਦਾ ਜਿਹੜਾ ਝਾੜ ਆਪਾਂ ਦੇਖਿਆ ਜੀ, ਉਹ ਦੂਈ ਨਾਲੋਂ ਤਕਰੀਬਨ 2-2.5 ਕੁਆਂਟਲ ਦਾ ਫਰਕ ਸਾਨੂੰ ਲੱਗਿਆ ਜੀ।